ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇੱਕ ਆ ਬੱਚੇ ਦੀ ਨਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਤੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਨੂੰ ਜਦੋਂ ਸਕੂਲ ਦੇ ਟੀਚਰ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਤੂੰ ਸਕੂਲ ਦਾ ਕੰਮ ਨਹੀਂ ਕੀਤਾ, ਤੇ ਬੱਚੇ ਦੀਆਂ ਅੱਖਾਂ ਦੇ ਵਿੱਚ ਨਾ ਪਾਣੀ ਆ ਜਾਂਦਾ ਹੈ। ਤੇ ਫਿਰ ਟੀਚਰ ਬੱਚੇ ਨੂੰ ਪੁੱਛਦਾ ਕਿ ਅੱਜ ਤੂੰ ਕੀ ਖਾ ਕੇ ਆਇਆ, ਤੇ ਫਿਰ ਬੱਚੇ ਦਾ ਜਵਾਬ ਸੁਣ ਕੇ ਨਾ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਤੇ ਬੱਚਾ ਕਹਿੰਦਾ ਕਿ ਸਰ ਜੀ, ਅੱਜ ਸਾਡੇ ਘਰ ਦੇ ਵਿੱਚ ਆਟਾ ਹੈ ਨਹੀਂ ਸੀ, ਇਸ ਲਈ ਮੈਂ ਕੁਝ ਨਹੀਂ ਖਾ ਕੇ ਆਇਆ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ।
ਕੀਤਾ ਨਹੀਂ ਹਲੇ।
ਹੈਂ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ? ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਘਰੇ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।